ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਇੱਕ ਨਵੀਂ ਵੀਡੀਓ ਦੇ ਵਿੱਚ। ਬਹੁਤ ਸਾਰੇ ਬੱਚਿਆਂ ਦੇ ਕਮੈਂਟ ਲਗਾਤਾਰ ਆ ਰਹੇ ਸੀ ਕਿ ਤੁਸੀਂ ਵੀਡੀਓਜ਼ ਕਿਉਂ ਨਹੀਂ ਅਪਲੋਡ ਕਰ ਰਹੇ। ਇਹਦਾ ਇੱਕੋ ਇੱਕ ਕਾਰਨ ਸੀ ਕਿ ਬੱਚੇ ਸਪੋਰਟ ਨਹੀਂ ਕਰਦੇ। ਜਿਹੜਾ ਵੀ ਵਿਦਿਆਰਥੀ ਚਾਹੇ ਪਹਿਲੀ ਵਾਰ ਆਇਆ, ਚਾਹੇ ਚੌਥੀ ਵਾਰ ਆਇਆ, ਚਾਹੇ ਉਹ ਮੇਰੇ ਚੈਨਲ ਦਾ ਪਹਿਲਾ ਹੀ ਸਬਸਕ੍ਰਾਈਬਰ ਆ, ਕੋਸ਼ਿਸ਼ ਕਰੋ ਕਿ ਵੀਡੀਓ ਨੂੰ ਲਾਈਕ ਤੇ ਪਿਆਰਾ ਜਿਹਾ ਕਮੈਂਟ ਕਰਿਆ ਕਰੋ ਤਾਂ ਜੋ ਸਾਨੂੰ ਸਪੋਰਟ ਹੋ ਸਕੇ। ਨਾ ਆਉਣ ਦਾ ਕਾਰਨ ਇਹੀ ਸੀ ਕਿ ਜਿਹੜੇ ਸਟੂਡੈਂਟ ਨੇ ਉਹ ਹੁਣ ਆਪਾਂ ਨੂੰ ਸਪੋਰਟ ਕਰਨੋਂ ਹਟ ਗਏ ਸੀ, ਵਿਊਜ਼ ਬਹੁਤ ਡਾਊਨ ਹੋ ਗਏ ਸੀ, ਤਾਂ ਮੋਟੀਵੇਸ਼ਨ ਬਿਲਕੁਲ ਖਤਮ ਹੋ ਗਈ ਸੀ। ਤਾਂ ਸਾਡਾ ਮੋਟੀਵੇਸ਼ਨ ਜਿਹੜਾ ਹੈਗਾ ਉਹ ਤੁਸੀਂ ਹੋ, ਠੀਕ ਹੈ, ਤੁਸੀਂ ਸਾਨੂੰ ਮੋਟੀਵੇਟ ਕਰਨਾ। ਤਾਂ ਆਉਣ ਸਾਰ ਹੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਧਨੀ ਰਾਮ ਚਾਤ੍ਰਿਕ ਦਾ ਜਿਹੜੀ ਕਵਿਤਾ ਚੱਲ ਰਹੀ ਸੀ BA 1st semester ਦੀ, ਬਹੁਤ ਸਾਰੇ ਵਿਦਿਆਰਥੀ ਇੱਥੇ ਨਵੇਂ ਹੋਣਗੇ ਕਿਉਂਕਿ ਸਮੈਸਟਰ ਨਵਾਂ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸਾਰਾ ਮਟੀਰੀਅਲ ਤੁਹਾਨੂੰ ਇੱਥੋਂ ਹੀ ਮਿਲੇਗਾ ਤੇ ਕਿਵੇਂ ਡਾਊਨਲੋਡ ਕਰਨਾ ਉਹ ਵੀ ਤੁਹਾਨੂੰ ਅੱਗੇ ਅੱਗੇ ਡਿਟੇਲ 'ਚ ਦੱਸਾਂਗੇ। ਤਾਂ ਉਹ 'ਚ ਇੱਕ ਸਾਡੀ ਜਿਹੜੀ ਕਵਿਤਾ ਰਹਿੰਦੀ ਸੀ ਉਹ ਏਕੇ ਦੀ ਬਰਕਤ ਰਹਿੰਦੀ ਸੀਗੀ, ਠੀਕ ਹੈ। ਕਵਿਤਾ ਦਾ ਇੱਕ, ਤੁਹਾਨੂੰ ਪਤਾ ਮੈਂ ਪਹਿਲਾਂ ਧਨੀ ਰਾਮ ਚਾਤ੍ਰਿਕ ਦੀਆਂ ਕਾਫੀ ਕਵਿਤਾਵਾਂ ਕਰਾਤੀਆਂ, ਪਰ ਉਹਦੇ ਵਿੱਚੋਂ ਸਾਡੀ ਇੱਕ ਰਹਿ ਗਈ ਸੀ ਏਕੇ ਦੀ ਬਰਕਤ, ਸੌਂਕਣ ਮੇਲੇ ਦੀ ਦੋ। ਇਹਨਾਂ ਦੋਨਾਂ ਦੇ ਆਪਾਂ ਜਿਹੜੇ ਆ ਕੇਂਦਰੀ ਭਾਵ ਕਰਾਂਗੇ ਹੁਣ ਅੱਜ ਦੀ ਵੀਡੀਓ ਦੇ ਵਿੱਚ, ਠੀਕ ਹੈ। ਆਪਾਂ ਇੱਕ ਕਵਿਤਾ ਜਾਂ ਇੱਕ ਕਵੀ ਨੂੰ ਇੱਕੋ ਵੀਡੀਓ 'ਚ ਕੰਪਲੀਟ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਤੁਹਾਨੂੰ ਅਲੱਗ-ਅਲੱਗ ਵੀਡੀਓ ਤੇ ਨਾ ਜਾਣਾ ਪਵੇ, ਠੀਕ ਹੈ ਜੀ। ਅੱਜ ਅਸੀਂ ਕਰ ਰਹੇ ਹਾਂ ਏਕੇ ਦੀ ਬਰਕਤ ਕਵਿਤਾ ਦਾ ਕੇਂਦਰੀ ਭਾਵ, ਠੀਕ ਹੈ ਜੀ। ਧਨੀ ਰਾਮ ਚਾਤ੍ਰਿਕ ਇਹਨਾਂ ਦੇ ਜਿਹੜੇ ਹੈਗੇ ਨੇ ਉਹ ਲੇਖਕ ਨੇ। ਤੇ ਸਭ ਤੋਂ ਪਹਿਲਾਂ ਅਸੀਂ ਇੱਥੇ ਗਾਈਡ 'ਚ ਲਾਈਨ ਨਹੀਂ ਲਿਖੀ ਹੈ ਜਿਹੜੀ ਮੈਂ ਤੁਹਾਨੂੰ ਪੜ੍ਹਾਉਣ ਲੱਗਿਆ। ਏਕੇ ਦੀ ਬਰਕਤ ਕਵਿਤਾ ਧਨੀ ਰਾਮ ਚਾਤ੍ਰਿਕ ਦੁਆਰਾ ਰਚਿਤ ਕਵਿਤਾ ਹੈ। ਇਸ ਦਾ ਕੇਂਦਰੀ ਭਾਵ ਹੇਠ ਲਿਖੇ ਅਨੁਸਾਰ ਹੈ। ਇਹ ਵਾਲੀ ਲਾਈਨ ਐਡ ਕਰ ਲਓ ਆਪਣੇ ਕੇਂਦਰੀ ਭਾਵ ਦੇ ਵਿੱਚ, ਕਿਉਂਕਿ ਇਹ ਤੁਹਾਨੂੰ ਕਿਸੇ ਨੇ ਨਹੀਂ ਦੱਸਣੀ, ਸਿਰਫ ਐਕਸਪੀਰੀਅੰਸ ਲੋਕ ਹੀ ਦੱਸ ਸਕਦੇ ਨੇ। ਕਾਲਜਸ ਦੇ ਟੀਚਰ, ਪ੍ਰੋਫੈਸਰ ਵੀ ਕਹਿ ਦਿੰਦੇ ਆ ਕਿ ਬੁੱਕਸ ਤੋਂ ਪੜ੍ਹ ਲਓ, ਗਾਈਡਾਂ ਤੋਂ ਪੜ੍ਹ ਲਓ, ਲੇਕਿਨ ਆਪਾਂ ਆਪਣੇ ਆਪ ਨੂੰ ਇੰਪਰੂਵ ਕਰਨਾ ਤਾਂ ਜਿਵੇਂ ਮੈਂ ਤੁਹਾਨੂੰ ਕਰਵਾ ਰਿਹਾ ਉਸ ਲੈਂਗੁਏਜ ਲਿਖੋ, ਤੁਹਾਡੇ 100% ਵਧੀਆ ਨੰਬਰ ਆਉਣਗੇ। ਤਾਂ ਹੁਣ ਸਾਡੀ ਅਗਲੀ ਲਾਈਨ ਕੀ ਆ ਜਾਏਗੀ? ਇੱਕ ਲਾਈਨ ਜੋ ਕੰਪਲੀਟ ਕਰਤਾ ਜੋ ਮੈਂ ਤੁਹਾਨੂੰ ਦੱਸਿਆ, ਅੱਗੇ ਆ ਗਿਆ ਸਾਡਾ, ਉੱਚੀ ਸ਼ਾਨ ਵਾਲੇ, ਦੁਨੀਆ ਨੂੰ ਧਰਮ ਕਰਮ ਸਮਝਾਉਣ ਵਾਲੇ, ਅਕਲ, ਇਲਮ, ਬਹਾਦਰੀ, ਨੇਕੀ ਤੇ ਪ੍ਰੇਮ ਦਾ ਸਬਕ ਦੇਣ ਵਾਲੇ ਭਾਰਤੀਆਂ ਨੂੰ ਆਪਸ ਵਿੱਚ ਏਕਤਾ ਨਾਲ ਰਹਿਣਾ ਚਾਹੀਦਾ ਹੈ। ਏਕੇ 'ਚ ਬਰਕਤ ਦਾ ਮਤਲਬ ਹੈ ਕਿ ਇਕੱਠਿਆਂ ਨੂੰ ਰਹਿਣਾ ਚਾਹੀਦਾ, ਕਿਉਂਕਿ ਕੋਈ ਇੱਕ ਪਰਸਨ ਆਊਗਾ, ਲੜਨ ਵਾਲੇ 10 ਹੋਣਗੇ ਤਾਂ ਉਹ ਹਾਰ ਜਾਏਗਾ। ਜੇ ਸਾਹਮਣੇ ਵਾਲਾ ਬੰਦਾ 10 ਲੈ ਕੇ ਆਇਆ, ਤੁਸੀਂ ਵੀ 10 ਹੋ, ਤਾਂ ਤੁਹਾਡੀ ਤਾਕਤ ਉਹਨਾਂ ਦੇ ਬਰਾਬਰ ਪਹੁੰਚ ਜਾਏਗੀ। ਏਕੇ ਦੇ ਵਿੱਚ ਬਰਕਤ ਹੈ। ਤਾਂ ਇੱਥੇ ਵੀ ਉਹੀ ਕਿਹਾ ਗਿਆ ਕਿ ਉੱਚੀ ਸ਼ਾਨ ਵਾਲੇ ਲੋਕ ਨੇ, ਧਰਮ ਵਾਲੇ ਨੇ, ਇਲਮ ਵਾਲੇ ਨੇ, ਭਾਰਤੀਆਂ ਨੂੰ ਦੀ ਗੱਲ ਕੀਤੀ ਗਈ ਹੈ ਇਹ ਧਨੀ ਰਾਮ ਚਾਤ੍ਰਿਕ ਨੇ ਕਿ ਸਾਰਿਆਂ ਨੂੰ ਇਕੱਠੇ ਰਹਿਣਾ ਚਾਹੀਦਾ, ਕਿਉਂਕਿ ਧਰਮ ਅਲੱਗ-ਅਲੱਗ ਨੇ, ਲੇਕਿਨ ਕਿਸੇ ਹੋਰ ਦੇਸ਼ ਦੇ ਵਿਰੁੱਧ ਅਸੀਂ ਲੜਨਾ ਤਾਂ ਸਾਨੂੰ ਏਕੇ ਵਿੱਚ ਰਹਿਣਾ ਪਵੇਗਾ। ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਉਹਨਾਂ ਦਾ ਦੇਸ਼, ਵੇਸ, ਰੂਪ, ਰੰਗ ਜਿਹੜਾ ਹੈਗਾ ਵਾ ਉਹ ਸਭ ਸਾਂਝੇ ਨੇ। ਇਹ ਨਾ ਮੰਨੋ ਕਿ ਤੁਸੀਂ ਕਿਸੇ ਦੂਸਰੇ ਧਰਮ ਨੂੰ ਗਲਤ ਕਹਿ ਰਹੇ ਹੋ, ਠੀਕ ਹੈ? ਤੁਸੀਂ ਕਿਸੇ ਦੂਸਰੇ ਨੂੰ, ਕੁਝ ਅਣਜਾਣ ਵਿਅਕਤੀਆਂ ਨੂੰ ਅਣਜਾਣ ਕਹਿ ਰਹੇ ਹੋ, ਦੂਜੇ ਧਰਮ ਦੇ ਲੋਕਾਂ ਨੂੰ, ਦੂਜੀ ਸਟੇਟ ਦੇ ਲੋਕਾਂ ਨੂੰ ਨਹੀਂ। ਉਹ ਕਹਿੰਦਾ ਕਿ ਜਾਣੋ ਕਿ ਤੁਸੀਂ ਸਾਰੇ ਇਕੱਠੇ ਹੋ, ਠੀਕ ਹੈ? ਉਹ ਕਹਿੰਦਾ ਕਿ ਇਹ ਜਿਹੜੇ ਨਿਕੰਮੇ ਝਗੜੇ ਨੇ, ਇਹ ਨਹੀਂ ਛੇੜਨੇ ਚਾਹੀਦੇ ਆਪਸ ਵਿੱਚ। ਤੇ ਉਸ ਤੋਂ ਬਾਅਦ ਉਹਨੇ ਕਿਹਾ ਵਾ ਕਿ ਸਾਨੂੰ ਇਹ ਸਮਝ ਲੈਣਾ ਚਾਹੀਦਾ ਕਿ ਏਕੇ ਵਿੱਚ ਕਰਾਮਾਤੀ ਸ਼ਕਤੀ ਹੈ। ਤੁਹਾਨੂੰ ਮੈਂ ਹੁਣ ਪਹਿਲਾਂ ਵੀ ਕਹਿ ਕੇ ਹਟਿਆ, ਜਿਹੜਾ ਏਕਾ ਵਾ ਨਾ, ਉਹ ਵੱਡੇ ਵੱਡੇ ਲੋਕਾਂ ਨੂੰ ਹਰਾ ਦਿੰਦਾ ਵਾ, ਤਾਂ ਏਕੇ ਵਿੱਚ ਬਹੁਤ ਜ਼ਿਆਦਾ ਤਾਕਤ ਹੈ, ਇੱਥੇ ਧਨੀ ਰਾਮ ਚਾਤ੍ਰਿਕ ਜੀ ਨੇ ਇਹ ਕਿਹਾ। ਤੇ ਲਾਸਟ ਲਾਈਨ ਵਿੱਚ ਉਹਨਾਂ ਨੇ ਕਿਹਾ ਕਿ ਹਿੰਦੁਸਤਾਨ ਦੀ ਜਿਹੜੀ ਗੁਲਾਮੀ ਦੀਆਂ ਬੇੜੀਆਂ ਨੇ, ਉਹਨਾਂ ਨੂੰ ਵੀ ਏਕੇ ਨੇ ਹੀ ਕੱਟਿਆ ਵਾ। ਅਸਲ ਦੇ ਵਿੱਚ ਇਹ ਜਿਹੜੀ ਕਵਿਤਾ ਲਿਖੀ ਗਈ ਹੈ ਨਾ, ਇਹ 1947 ਤੋਂ ਪਹਿਲਾਂ ਦੀ ਹੈ ਤੇ ਇਹਨਾਂ ਨੇ ਇੱਥੇ ਇਹ ਲਿਖਿਆ, ਉਦੋਂ ਇਹ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ ਕਿ ਲੋਕੋ ਇਕੱਠੇ ਹੋਵੋ, ਅਸੀਂ ਅੰਗਰੇਜ਼ਾਂ ਦੇ ਵਿਰੁੱਧ ਲੜੀਏ, ਸਾਡੇ ਜਿਹੜੀਆਂ ਗੁਲਾਮੀ ਦੀਆਂ ਬੇੜੀਆਂ ਨੇ ਉਹਨਾਂ ਨੂੰ ਜਿਹੜਾ ਹੈਗਾ ਵਾ ਅਸੀਂ ਕੱਟ ਸਕੀਏ। ਲਾਸਟ ਵਾਲੀ ਲਾਈਨ 'ਚ ਇਹੀ ਇਹਨਾਂ ਕਿਹਾ ਗਿਆ, ਕਿਉਂਕਿ 1947 ਤੋਂ ਪਹਿਲਾਂ ਦੀ ਕਵਿਤਾ, ਠੀਕ ਹੈ? ਤਾਂ ਇਹਨੂੰ ਤੁਸੀਂ ਸਮਝਿਆ ਅੱਛੀ ਤਰੀਕੇ ਨਾਲ, ਵਧੀਆ ਲੱਗੀ ਹੋਣੀ ਤੁਹਾਨੂੰ ਕਵਿਤਾ। ਹੁਣ ਆਪਾਂ ਚੱਲਦੇ ਹਾਂ ਅੱਗੇ। ਅਗਲਾ ਜਿਹੜਾ ਸਾਡਾ ਪੁਆਇੰਟ ਹੈ, ਉਹ ਹੈਗਾ ਵਾ, ਮੈਂ ਤੁਹਾਡੇ ਸਰਲ ਸ਼ਬਦਾਂ 'ਚ ਸਮਝਾਉਣ ਦੀ ਕੋਸ਼ਿਸ਼ ਕਰਦਾ ਤਾਂ ਜੋ ਵਿਦਿਆਰਥੀਆਂ ਨੂੰ ਔਖਾ ਨਾ ਹੋਵੇ, ਠੀਕ ਹੈ? ਅੱਗੇ ਆ ਗਿਆ ਸੌਂਕਣ ਮੇਲੇ ਦੀ ਕਵਿਤਾ ਦਾ ਵਿਸ਼ਾ ਵਸਤੂ, ਥੀਮ, ਸਾਰ ਕਹਿ ਸਕਦੇ ਹਾਂ, ਠੀਕ ਹੈ? ਅੱਗੇ ਆ ਗਿਆ ਸੌਂਕਣ ਮੇਲੇ ਦੀ ਨੰਦ ਲਾਲ ਨੂਰਪੁਰੀ ਦਾ ਲਿਖਿਆ ਹੋਇਆ ਇੱਕ ਪ੍ਰਸਿੱਧ ਗੀਤ ਹੈ। ਇਹ ਇੱਕ ਗੀਤ ਹੈ, ਕਵਿਤਾ ਨਹੀਂ, ਠੀਕ ਹੈ? ਗੀਤ ਕਵਿਤਾ ਲਿਖ ਦਿੰਦੇ ਆ, ਲੇਕਿਨ ਆਪਾਂ ਇੱਥੇ ਗੀਤ ਕਵਾਂਗੇ ਕਿਉਂਕਿ ਇਦਾਂ ਹੀ ਲਿਖਿਆ ਹੋਇਆ। ਇਸ ਵਿੱਚ ਕਵੀ ਨੇ ਮੇਲੇ ਦੀ ਸ਼ੌਂਕਣ ਪੰਜਾਬੀ ਮੁਟਿਆਰ ਦੀ ਸੁੰਦਰਤਾ, ਬੇਸੁੱਧ ਕਰ ਦੇਣ ਵਾਲੀ ਪ੍ਰਭਾਵ ਦਾ ਜ਼ਿਕਰ ਕੀਤਾ। ਹੁਣ ਸਿੱਧੀ ਗੱਲ ਹੈ, ਜਦੋਂ ਸਾਨੂੰ ਸਮਝ ਲੱਗ ਗਿਆ ਸੌਂਕਣ ਮੇਲੇ ਦੀ ਮਤਲਬ ਕੀ ਹੈ, ਮਤਲਬ ਇਹ ਹੀ ਹੈ ਕਿ ਕੋਈ ਇੱਕ ਲੜਕੀ ਦੀ ਗੱਲ ਕੀਤੀ ਗਈ ਹੈ ਜਿਹਨੂੰ ਬੜਾ ਸ਼ੌਂਕ ਹੈ ਮੇਲੇ ਉੱਪਰ ਜਾਣ ਦਾ। ਪਹਿਲੀ ਲਾਈਨ 'ਚ ਉਹਨੇ ਇਹ ਡਿਫਾਈਨ ਕਰਤਾ। ਅੱਗੇ ਆ ਜਾਓ, ਮੇਲੇ ਤੇ ਜਾਣ ਲਈ ਕੀ ਕੀ ਕਰਦੀ ਹੈ। ਮੇਲੇ ਦੀ ਸ਼ੌਂਕਣ ਪੰਜਾਬਣ ਮੁਟਿਆਰ ਪੈਰ ਧੋ ਕੇ ਝਾਂਜਰਾਂ ਪਾਉਂਦੀ ਹੈ, ਸੱਪ ਵਾਂਗ ਵਲ ਖਾਂਦੀ ਆਉਂਦੀ ਹੈ। ਦੇਖੋ, ਕਹਿਣ ਦਾ ਮਤਲਬ ਹੈ ਉਹ ਕੈਟ ਵਾਕ ਕਰਦੀ ਆ ਰਹੀ ਹੈ, ਮੈਂ ਜੇ ਇੰਗਲਿਸ਼ 'ਚ ਕਹਾਂ, ਮਤਲਬ ਬੜੀ ਵਧੀਆ, ਇੱਕ ਬੜੇ ਸੁੰਦਰ ਦਿੱਖ ਦੇ ਨਾਲ ਤੁਰਦੀ ਆ ਰਹੀ ਹੈ। ਉਹ ਤਿਆਰ ਫਿਆਰ ਹੋ ਰਹੀ ਹੈ ਮੇਲੇ ਤੇ ਜਾਣ ਵਾਸਤੇ, ਕਿਉਂਕਿ ਉਹਨੂੰ ਮੇਲੇ ਦਾ ਸ਼ੌਂਕ ਹੈ, ਠੀਕ ਹੈ। ਜਦੋਂ ਉਹ ਮੇਲੇ ਵਿੱਚ ਲੱਡੂਆਂ ਦਾ ਭਾਅ ਪੁੱਛਦੀ ਹੈ ਤਾਂ ਇਸ ਤਰ੍ਹਾਂ ਜਾਪਦਾ ਜਿਵੇਂ ਸਾਰੇ ਸ਼ਹਿਰ ਵਿੱਚ ਚੰਨ ਚੜ੍ਹ ਗਿਆ ਹੋਵੇ, ਕਿਉਂਕਿ ਉਹ ਭੱਜ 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 ਟੱਪ ਕੇ ਦੁਕਾਨਾਂ ਆਸੇ-ਪਾਸੇ ਲੱਗੀਆਂ ਹੋਈਆਂ ਉਹ ਜਾ ਰਹੀਆਂ, ਇਮੈਜੀਨੇਸ਼ਨ ਕਰੋ, ਠੀਕ ਹੈ। ਦੇਖੋ, ਪੰਜਾਬੀ ਆਪਾਂ ਕਹਾਂਗੇ ਬੜਾ ਔਖਾ ਸਬਜੈਕਟ ਨਹੀਂ, ਇਹਨੂੰ ਸਮਝਣ ਦੀ ਲੋੜ ਹੈ, ਪਰ ਸਾਡਾ ਪੰਜਾਬ, ਸਾਡੀ ਪੰਜਾਬੀਅਤ ਸਾਡਾ ਆਪਣਾ, ਤਾਂ ਸਾਨੂੰ ਸਮਝਣ ਦੀ ਲੋੜ ਹੈ। ਅਸੀਂ ਇਮੈਜੀਨੇਸ਼ਨ ਕਰਕੇ ਚੱਲਾਂਗੇ, ਸਾਨੂੰ ਹੋਰ ਵੀ ਵਧੀਆ ਜਿਹੜਾ ਵਾ ਵਧੀਆ ਆਪਣੇ ਆਪ ਨੂੰ ਲੱਗੇਗਾ ਤੇ ਸਾਡਾ ਪੜ੍ਹਿਆ ਵੀ ਕਾਮਯਾਬ ਹੋਵੇਗਾ, ਸਾਡੇ ਕੰਮ ਵੀ ਆਊਗਾ, ਠੀਕ ਹੈ। ਇਮੈਜੀਨੇਸ਼ਨ ਕਰਕੇ ਚੱਲੋ।
ਉਸ ਤੋਂ ਬਾਅਦ ਉਹਦਾ 20 ਗਜ਼ ਦਾ ਘੱਗਰਾ, ਹੁਣ ਸ਼ਾਰਟ 'ਚ ਪੁੱਛਿਆ ਜਾਂਦਾ ਕਿ ਉਹਦਾ ਕਿੰਨਾ ਗਜ਼ ਦਾ ਘੱਗਰਾ ਸੀ, ਤਾਂ 20 ਗਜ਼ ਦਾ ਘੱਗਰਾ ਪਾਇਆ ਹੋਇਆ ਤੇ ਤੁਰਨ ਸਮੇਂ ਉਹ ਲੱਕ ਮਰੋੜ ਖਾਂਦੀ ਜਾ ਰਹੀ ਹੈ, ਠੀਕ ਹੈ ਜੀ। ਉਹਦੇ ਕੁੜਤੀ ਪਾਈ ਹੋਈ ਹੈ ਲਾਲ ਰੰਗ ਦੀ, ਠੀਕ ਹੈ ਜੀ। ਅੱਗ ਸਿੰਮਦੀ ਜਾਪਦੀ ਹੈ, ਮਤਲਬ ਤਹਿਲਕਾ ਮਚਾ ਰਹੀ ਹੈ। ਤੇ ਉਹਦੇ ਲਹੂ ਦੀ ਚਮਕ ਵਾਂਗ ਬਿਜਲੀ ਜਿਹੜੀ ਆ ਚਮਕਦੀ ਹੈ, ਚਮਕ ਉਹਦੇ ਫੇਸ ਦੀ ਇੰਨੀ ਜ਼ਿਆਦਾ ਆ, ਉਹਦੀ ਸੁੰਦਰਤਾ ਦੇਖ ਕੇ ਜਿਹੜੇ ਰਾਹੀ ਨੇ ਉਹ ਰਾਹ ਭੁੱਲ ਗਏ ਨੇ। ਕਹਿਣ ਦਾ ਮਤਲਬ ਹੈ ਜੇ ਕੋਈ ਉਹਦੇ ਕੋਲ ਦੀ ਲੰਘਦਾ ਵਾ ਤਾਂ ਉਹਦੇ ਵੱਲ ਦੇਖਦਾ ਹੀ ਰਹਿ ਜਾਂਦਾ, ਮਤਲਬ ਕਹਿਣ ਦਾ ਮਤਲਬ ਇਹਦਾ ਅਰਥ ਇਹ ਹੈ। ਤੇ ਉਸ ਤੋਂ ਬਾਅਦ ਉਸਦੇ ਗੋਰਿਆਂ ਹੱਥਾਂ ਦੀ ਮਹਿੰਦੀ ਤਾਂ ਖਾਮਖਾਹ ਆਸ਼ਕਾਂ ਦੇ ਗਲ ਪੈਂਦੀ ਹੈ, ਕਿ ਉਹਦੇ ਹੱਥ ਤੇ ਮਹਿੰਦੀ ਲੱਗੀ ਹੋਈ ਹੈ, ਉਹ ਬੜੀ ਚਮਕਦੀ ਹੈ, ਬੜੀ ਗੂੜ੍ਹੀ ਹੈ, ਠੀਕ ਹੈ ਜੀ। ਇਹ ਕਹਿਣ ਦਾ ਮਤਲਬ ਉਹਦਾ ਇਹ ਹੈ। ਤੇ ਸੁੰਦਰਤਾ ਦਾ ਪ੍ਰਭਾਵ ਜਿਹੜਾ ਹੈਗਾ ਉਹ ਬਹੁਤ ਵਧੀਆ ਵਾ ਤੇ ਉਸ ਤੋਂ ਕੋਈ ਨਹੀਂ ਬਚ ਸਕਦਾ, ਸਾਰੇ ਉਸ ਨੂੰ ਦੇਖ ਰਹੇ ਨੇ, ਠੀਕ ਹੈ। ਕਹਿਣ ਦਾ ਮਤਲਬ ਸਾਰੇ ਉਸ ਨੂੰ ਦੇਖ ਰਹੇ ਨੇ। ਇਹ ਜਿਹੜਾ ਇੱਥੇ ਸਾਡਾ ਸੈਕਿੰਡ ਆ ਗਿਆ, ਠੀਕ ਹੈ। ਇਹਦਾ ਹੁਣ ਆਪਾਂ ਅੱਗੇ ਕੇਂਦਰੀ ਭਾਵ ਕਰਾਂਗੇ।